ਬਰਵੰਸ ਸਮੇਂ ਵਲ ਲਾਈਵ ਤੇ ਆਪ ਸਭ ਦਾ ਸਵਾਗਤ ਹੈ ਮੁਖਤਰ ਸਾਹਿਬ ਇੱਕ ਪੇੜ ਮਾਂ ਦੇ ਨਾਂ ਤੇ ਨਸ਼ਾ ਵਿਰੋਧੀ ਰੈਲੀ ਕੱਢੀ ਗਈ ਜਿਲ੍ਹਾ ਕਾਨੂੰਨੀ ਸੇਵਾ ਅਥਾਰਟੀ શ્રી ਮੁਖਤਰ ਸਾਹਿਬ ਵੱਲੋਂ ਸਕੂਲ ਉਦੇ ਕਰਨ ਵਿੱਚ ਵੱਖ-ਵੱਖ ਤਰ੍ਹਾਂ ਦੇ ਲਗਾਏ ਫੂਟੇ ਤਸਬ ਅੱਜ ਟੰਡੂ ਦੇ ਕਰਨ ਸਰਕਾਰੀ ਸਕੂਲ ਦੇ ਵਿੱਚ ਪੌਦੇ ਲਗਾਏ ਗਏ ਨਾਲ ਕੈਰੀਏਤਾ ਜਿਕ ਨਸ਼ਾ ਵਿਰੁੱਧ ਰੈਲੀ ਕੀਤੀ ਜਾ ਰਹੀ ਕੀ ਅਸੀਂ ਅੱਜ ਮਾਨਯੋਗ ਪੰਜਾਬ ਐਡਮਿਨ ਹਾਈ ਕੋਰਟ ਦੀ ਹਦਾਇਤ ਦੇ ਮੁਕਾਬਕ ਇੱਕ ਰੁੱਖ ਮਾਂ ਦੇ ਨਾਮ ਦੇ ਪੰਧ੍ਰਿਤ ਚੇਤੇ ਸਕੂਲ ਦੇ ਵਿੱਚ ਆਏ ਸਾਨੂੰ ਇਹ ਹੀ ਲੱਗਿਆ ਵੀ ਸਕੂਲ ਚ ਲਾਵਾਂਗੇ ਤਾਂ ਬੱਚੇ ਉਹਨਾਂ ਜਿਹੜੇ ਪਲਾਂਟੇਸ਼ਨ ਹੋਊਗੀ ਟੀਚਰ ਦੇ ਕੋਆਪਰੇਸ਼ਨ ਨਾਲ ਇਹਨਾਂ ਨੂੰ ਪ੍ਰੋਪਰ ਮੇਨਟੇਨ ਕਰ ਸਕਣਗੇ ਤਾਂ ਕਿ ਇਨਨ ਪਾਣੀ ਦਿੱਤਾ ਜਾ ਸਕੇ ਟਾਈਮ ਟਾਈਮਸ ਤੇ ਬਾਕੀ ਇਹਨਾਂ ਦੀ ਪ੍ਰੋਪਰ ਪਰਮਿਸ਼ਨ ਹੋ ਸਕੇ ਬਾਕੀ ਨਸ਼ੇ ਦੇ ਵਿਰੁੱਧ ਅਸੀਂ ਸਕੂਲ ਪਹਿਲਾਂ ਡੀਓ ਸਾਹਿਬ ਨੂੰ ਵੀ ਕਿਹਾ ਬੀਦੀ ਸਾਹਿਬ ਨੂੰ ਵੀ ਕਿਹਾ ਮੈਡਮ ਨੇ ਵੀ ਕਿਤੇ ਸੈਮੀਨਾਰ ਕਾਲਜ ਦੇ ਵਿੱਚ ਹਾਂਜੀ ਜੀ ਸਰ ਤੇ ਗੁਰਨਾਣਕ ਕਾਲਜ ਦੇ ਵਿੱਚ ਕੋਈ ਹੀ ਹੈ ਜੋ ਕੋਰਟ ਦੇ ਵਿੱਚ ਅਸੀਂ ਅੱਜਕੱਲ ਫੇਸ ਕਰ ਰਹੇ ਹਾਂ ਵੀ ਬਹੁਤ ਬੱਚੇ ਸਾਡੇ ਮਿਸ ਗਾਈਡਡ ਹੋ ਰਹੇ ਨੇ ਤੇ ਨਸ਼ੇ ਦੇ ਆਦੀ ਹੋ ਰਹੇ ਨੇ ਜੋ ਕਿ ਆਉਣ ਵਾਲੇ ਸਮਾਜ ਲਈ ਬੜੀ ਖਤਰਨਾਕ ਹੈ ਅਸੀਂ ਸਾਰੇ ਬੱਚਿਆਂ ਨੂੰ ਸਾਰੇ ਟੀਚਰ ਸਾਹਿਬਾਨ ਨੂੰ ਐਜੂਕੇਸ਼ਨ ਡਿਪਾਰਟਮੈਂਟ ਦੇ ਜੋ ਅਧਿਧਾਰ ਆਏ ਨੇ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਅਸੀਂ ਮੈਕਸਿਮ ਕੋਸ਼ਿਸ਼ ਕਰੀਏ ਕਿ ਸਾਡੇ ਬੱਚੇ ਇਸ ਦੇ ਵਿੱਚ ਲਿਪਟ ਨਾ ਹੋਣ। ਟੋਕਣ ਕਿਸ ਵਿੱਚ ਮੈਂ ਇਹ ਦੱਸਾਂਗਾ ਕਿ ਜੇ ਜਿਨ੍ਹਾਂ ਦੇ ਬੱਚੇ ਨਸ਼ਿਆਂ ਦੀ ਦਰਦ ਦੇ ਵਿੱਚ ਪਾ ਸਕੀਏ ਤੇ ਉਹ ਬੱਚੇ ਨਿਕਲ ਨਾ ਜਾਵੇ। ਉਹ ਉਹਨਾਂ ਦੇ ਇਹੀ ਹੈ ਡੀ ਐਡਿਕਸ਼ਨ ਸੈਂਟਰ ਚੱਲਦੇ ਨੇ। ਮੈਨੂੰ ਜੈ ਮੈਡਮ ਜਿਹੜੇ ਡੀ ਐਲ ਐਸ ਦੇ ਸੈਕਟਰੀ ਨੇ ਇਹਨਾਂ ਨੂੰ ਆਕੇ ਜਦੋਂ ਮਰਜ਼ੀ ਉਹਨਾਂ ਦੇ ਪੇਰੈਂਟਸ ਮੈਨੂੰ ਅਸੀਂ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਾਂਗੇ ਡੀ ਐਡਿਕਸ਼ਨ ਸੈਂਟਰ ਦੀ ਲੋੜ ਹੋਊਗੀ ਤਾਂ ਉੱਥੇ ਜਿਵੇਂ ਸਿਵਲ ਹਸਪੀਟਲ 'ਚ ਕੋਈ ਲੋੜ ਹੋਊਗੀ ਉਹ ਵੀ ਕਰਾਂਗੇ ਤੇ ਕੋਈ ਕਾਉਂਸਲਿੰਗ ਦੀ ਲੋੜ ਹੋਊਗੀ ਤਾਂ ਸਾਡੇ ਕੋਲੇ ਕਾਉਂਸਲਰ ਵੀ ਨੇ ਲੀਗਲੇਟ ਦੇ ਵਿੱਚ ਤੇ ਉਹਨਾਂ ਦੀ ਮਦਦ ਨਾਲ ਅਸੀਂ ਕੋਸ਼ਿਸ਼ ਕਰਾਂਗੇ ਬੱਚੇ ਇਸ ਦਲਦਲ ਤੋਂ ਬਾਹਰ ਆਉਣ ਸਰ ਇਸ ਤਰ੍ਹਾਂ ਨਹੀਂ ਕਿ ਇਹਦੇ ਬੱਚਿਆਂ ਨੂੰ ਇੰਦਰ ਪੇਰੈਂਟਸ ਟਾਈਮ ਤਾਂ ਦੇ ਸਕਦੇ ਨੇ ਕਿਵਰ ਅੱਜਕੱਲ ਬੱਚੇ ਇੱਕ ਜਾਂ ਦੋ ਬੱਚੇ ਨੇ ਸਾਰੇ ਪੇਰੈਂਟਸ ਤੇ ਉਹ ਸ਼ੁਰੂ ਚੇ ਕਰਦੇ ਨੇ ਸੋਚਦੇ ਨੇ ਵੀ ਬੱਚਾ ਸ਼ਾਇਦ ਆਪ ਦਾ ਸੁਧਰ ਦੇ ਔਰ ਕਈ ਵਾਰ ਟਾਈਮ ਅਸੀਂ ਇੰਨਾ ਪਾ ਲੈਂਦੇ ਆ ਉਹਦੇ ਨਾਲ ਬੱਚੇ ਨੂੰ ਉਸ ਤੋਂ ਨਿਕਲਣਾ ਨਸ਼ੇ ਦੀ ਆਦਤ ਚੋਂ ਨਿਕਲਣਾ ਮੁਸ਼ਕਲ ਹੋ ਜਾਂਦਾ ਜਦੋਂ ਵੀ ਪੇਰੈਂਟਸ ਨੂੰ ਸ਼ੱਕ ਹੋਵੇ ਤਾਂ ਉਹ ਜਰੂਰ ਚਾਹੇ ਬੱਚੇ ਨੂੰ ਦੱਸਣ ਚਾਹੇ ਨਾ ਦੱਸਣ ਉਹਦੀ ਉੱਥੇ ਹੀ ਕਾਉਂਸਲਿੰਗ ਸਟਾਰਟ ਕਰਾਣ ਤੇ ਮੈਡੀਕਲ ਏਡ ਲੈਣ